ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Kaur The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਯੂਨੀਕ ਜਿਹਾ ਲੈ ਕੇ ਆਏ ਹਾਂ। I hope ਕਿ ਤੁਹਾਨੂੰ ਪਸੰਦ ਆਵੇਗਾ। ਤੇ ਉਹਦੇ ਵਾਸਤੇ ਜਿਹੜਾ ਇੱਕ ਡਿਜ਼ਾਈਨ ਹੈਗਾ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈਗਾ, ਯਾਨੀ ਕਿ ਦੋ ਦੋ ਟੂ ਟੂ ਸਟਿਚਸ ਦਾ ਡਿਜ਼ਾਈਨ ਹੈਗਾ। ਤੇ ਆਪਾਂ ਦੋ ਦੋ ਦੇ ਮਲਟੀਪਲਾਈ ਵਿੱਚ ਆਉਣਾ ਹੈ, ਦੋ ਹੀ ਸਿਲਾਈ ਦਾ ਡਿਜ਼ਾਈਨ ਆ। ਹਰੇਕ ਸਿਲਾਈ ਜਿਹੜਾ ਦੋ ਸਿਲਾਈ ਬਾਅਦ ਡਿਜ਼ਾਈਨ ਜਿਹੜਾ ਉਹ ਚੇਂਜ ਹੋ ਜਾਊਗਾ। ਤੇ ਚਲੋ ਜੀ, ਆਪਾਂ ਆਪਣਾ ਡਿਜ਼ਾਈਨ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਰਿਕੁਐਸਟ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਹਰ ਸਿਲਾਈ ਵਿੱਚ ਜਾਂਦਾ ਹੈ ਵੀ ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਹੈ, ਠੀਕ ਹੈ। ਇਹਦੇ ਨਾਲ ਜਿਹੜਾ ਹੈ ਉਹ ਸਾਈਡ ਵਾਲੀ ਜਿਹੜੀ ਹੈਗੀ ਆ, ਉਹ ਸਾਈਡ ਵਾਲਾ ਜਿਹੜਾ ਹੈਗੀ ਜ਼ੰਜੀਰੀ ਬਹੁਤ ਸੋਹਣੀ ਬਣਦੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹ ਦੋ ਕੁੰਡੇ ਜਿਹੜੇ ਆ ਨੈਕਸਟ ਵਾਲੇ, ਠੀਕ ਆ, ਇੱਕ ਕੁੰਡਾ ਉਤਾਰ ਲਿਆ, ਇਹਨੂੰ ਆਪਾਂ ਧਾਗੇ ਨੂੰ ਇਸ ਤਰ੍ਹਾਂ ਵਲ ਲਿਆ। ਇਹ ਜਿਹੜੇ ਦੋ ਕੁੰਡੇ ਹੈਗੇ ਆ, ਇਹਨਾਂ ਦੇ ਬੈਕ ਸਾਈਡ ਰਾਹੀਂ ਆਪਾਂ ਯਾਨੀ ਕਿ ਉਣਨਾ ਹੈ, ਠੀਕ ਹੈ। ਇੱਕ ਵਾਰੀ ਉਣ ਲਿਆ, ਥੋੜ੍ਹਾ ਆਪਾਂ ਇਹਨੂੰ ਲੂਜ਼ ਕਰ ਲਾਂਗੇ, ਕਿਉਂਕਿ ਸਟਾਰਟਿੰਗ ਵਿੱਚ ਥੋੜ੍ਹਾ ਟਾਈਟ ਹੁੰਦਾ ਹੈ, ਤਾਂ ਆਪਾਂ ਇਹਨੂੰ ਥੋੜ੍ਹਾ ਲੂਜ਼ ਕਰ ਲਾਂਗੇ, ਠੀਕ ਹੈ। ਜਿਹੜਾ ਧਾਗਾ ਹੈ ਬਿਲਕੁਲ ਖਿੱਚ ਕੇ ਨਹੀਂ ਰੱਖਣਾ, ਇਹਨਾਂ ਨੂੰ ਆਪਾਂ ਥੋੜ੍ਹਾ ਲੂਜ਼ ਲੂਜ਼ ਰੱਖਣਾ ਹੈ, ਜ਼ਿਆਦਾ ਟਾਈਟ ਨਹੀਂ ਕਰਨਾ। ਫਿਰ ਤੋਂ ਆਪਾਂ ਇੱਕ ਵਾਰੀ ਫਿਰ ਆਪਣਾ ਧਾਗਾ ਜਿਹੜਾ ਵਾ ਉਹਨੂੰ ਇਸ ਤਰ੍ਹਾਂ ਲਵਾਂਗੇ। ਕਿਸ ਤਰ੍ਹਾਂ ਲੈਣਾ ਹੈ ਯਾਦ ਰੱਖਣਾ, ਇਸ ਤਰ੍ਹਾਂ ਲਵਾਂਗੇ। ਸੇਮ ਜਿਹੜੇ ਦੋ ਦੋ ਸੀਗੇ ਉਹਨਾਂ ਦੇ ਵਿੱਚੋਂ ਦੀ ਹੀ ਲੰਘਾਉਣਾ ਹੈ, ਕੁੰਡੇ ਚੇਂਜ ਨਹੀਂ ਹੋਣੇ। ਉਹਨਾਂ ਦੇ ਵਿੱਚੋਂ ਦੀ ਫਿਰ ਆਪਾਂ ਇਹ ਡਿਜ਼ਾਈਨ ਇਸ ਤਰ੍ਹਾਂ, ਠੀਕ ਹੈ। ਇਹਨੂੰ ਲੂਜ਼ ਕਰ ਲੈਣਾ ਹੈ, ਜ਼ਿਆਦਾ ਟਾਈਟ ਨਹੀਂ ਕਰਨਾ। ਅਗਰ ਟਾਈਟ ਕਰ ਲਿਆ ਤਾਂ ਤੁਹਾਡਾ ਡਿਜ਼ਾਈਨ ਨਹੀਂ ਬਣੇਗਾ, ਠੀਕ ਹੈ। ਦੁਬਾਰਾ ਫਿਰ ਆਊਗਾ ਐਸਾ, ਠੀਕ ਹੈ। ਅਗਲੇ ਦੋ ਸਟਿਚ ਲੈਣੇ ਆ, ਦੋ ਕੁੰਡੇ ਲੈਣੇ ਆ, ਇਹਨਾਂ ਨੂੰ ਥੋੜ੍ਹਾ ਖੋਲ੍ਹ ਲੈਣਾ, ਟਾਈਟ ਹੈ, ਤੇ ਐਸਾ ਕਰਕੇ ਇੱਕ ਲੂਪ ਲੈ ਲਈ। ਫਿਰ ਇਹਨੂੰ ਆਪਾਂ ਕਰਾਂਗੇ ਇਸ ਤਰ੍ਹਾਂ, ਇੱਕ ਲੂਪ ਆਪਾਂ ਹੋਰ ਲਵਾਂਗੇ ਉਹਦੇ ਸੇਮ ਦੇ ਵਿੱਚੋਂ, ਫਿਰ ਇਹਨਾਂ ਨੂੰ ਉਤਾਰ ਦੇਵਾਂਗੇ, ਠੀਕ ਹੈ। ਨੈਕਸਟ ਫਿਰ ਸੇਮ ਇਸ ਤਰ੍ਹਾਂ ਆਪਾਂ ਧਾਗਾ ਵਲਿਆ, ਇਹ ਦੋ ਲੂਪ ਲਈਆਂ, ਇਹਨਾਂ ਦੋ ਸਟਿਚਸ ਦੇ ਵਿੱਚੋਂ ਪਹਿਲੀ ਵਾਰ ਉਣਾਂਗੇ, ਧਾਗਾ ਫੇਰ ਵਲਾਂਗੇ, ਫਿਰ ਆਪਾਂ ਸੈਕਿੰਡ ਟਾਈਮ ਫਿਰ ਇਹਦੇ ਵਿੱਚੋਂ ਕੱਢਾਂਗੇ ਤੇ ਫਿਰ ਇਹਨੂੰ ਉਤਾਰ ਦੇਵਾਂਗੇ, ਠੀਕ ਹੈ। ਫਿਰ ਦੱਸਦੀ ਹਾਂ, ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਘੁਮਾਉਣਾ ਹੈ ਧਾਗੇ ਨੂੰ, ਇਸ ਤਰ੍ਹਾਂ ਕਰਕੇ ਲੈਣਾ ਹੈ। ਇੱਕ ਵਾਰ ਹੋ ਗਿਆ, ਇੱਕ ਵਾਰ ਲੈ ਲਿਆ, ਉਹਨਾਂ ਨੂੰ ਉਤਾਰਨਾ ਨਹੀਂ ਆ। ਫਿਰ ਆਪਾਂ ਧਾਗਾ ਵਲਾਂਗੇ ਇਸ ਸਿਲਾਈ ਦੇ ਵੱਲ, ਫਿਰ ਆਪਾਂ ਦੁਬਾਰਾ ਫਿਰ ਇੱਕ ਲੂਪ ਲਵਾਂਗੇ, ਯਾਨੀ ਕਿ 2 ਦੇ 4 ਫੰਦੇ ਕਰਦੇ ਹੋਏ ਆਪਾਂ ਜਾ ਰਹੇ ਹਾਂ। ਧਿਆਨ ਨਾਲ ਦੇਖ ਲੈਣਾ ਵੀਡੀਓ, 2 ਦੇ 4 ਫੰਦੇ, ਠੀਕ ਹੈ। ਇਸ ਤਰ੍ਹਾਂ ਆਪਾਂ ਲੂਪ ਲਵਾਂਗੇ, ਇਸ ਤਰ੍ਹਾਂ ਕਰਕੇ ਇੱਕ ਧਾਗਾ ਵਲਾਂਗੇ, ਨੈਕਸਟ ਵਾਲੇ ਦੋ ਕੁੰਡੇ, ਜਾਂ ਨੈਕਸਟ ਵਾਲੇ ਦੋ ਕੁੰਡਿਆਂ ਦੇ ਵਿੱਚੋਂ ਦੀ ਇੱਕ ਵਾਰੀ, ਠੀਕ ਹੈ। ਫਿਰ ਆਪਾਂ ਇਹਨੂੰ ਘੁਮਾਵਾਂਗੇ, ਫਿਰ ਆਪਾਂ ਦੁਬਾਰਾ ਇਹਦੇ ਵਿੱਚੋਂ ਦੀ ਕੱਢ ਦੇਵਾਂਗੇ, ਠੀਕ ਹੈ। ਇਹ 2 ਦੇ 4 ਹੋ ਗਏ, ਫਿਰ ਆਪਾਂ ਉਤਾਰ ਦੇਵਾਂਗੇ। ਫਿਰ ਆਪਾਂ ਧਾਗਾ ਵਲੇਟਾਂਗੇ ਸਿਲਾਈ ਦੇ ਦੁਆਲੇ, ਫਿਰ ਅਗਲੇ ਦੋ ਕੁੰਡੇ ਲਵਾਂਗੇ, ਇੱਕ ਵਾਰ ਉਣਿਆ, ਫਿਰ ਆਪਾਂ ਧਾਗਾ ਲਪੇਟਿਆ, ਫਿਰ ਆਪਾਂ ਇੱਕ ਵਾਰ ਉਣਿਆ, ਇਹ 2 ਦੇ 4 ਹੋ ਗਏ, ਠੀਕ ਹੈ ਜੀ। ਨੈਕਸਟ ਸੇਮ ਧਾਗਾ ਵਲਾਂਗੇ, ਇੱਕ ਵਾਰੀ ਉਣਿਆ, ਧਾਗਾ ਵਲਿਆ, ਫਿਰ ਦੁਬਾਰਾ ਆਪਾਂ ਉਣ ਲਵਾਂਗੇ, ਫਿਰ ਇਹਨੂੰ ਉਤਾਰ ਦੇਵਾਂਗੇ। ਨੈਕਸਟ ਸੇਮ ਧਾਗਾ ਵਲਾਂਗੇ ਪਹਿਲਾਂ, ਫਿਰ ਦੋ ਲੂਪ ਲਵਾਂਗੇ। ਇਹਨੂੰ ਥੋੜ੍ਹਾ ਥੋੜ੍ਹਾ ਲੂਜ਼ ਰੱਖਣਾ ਹੈ, ਟਾਈਟ ਨਹੀਂ ਕਰਨਾ ਬਿਲਕੁਲ ਵੀ। ਫਿਰ ਵਲਿਆ। ਇਸੇ ਤਰੀਕੇ ਨਾਲ ਆਪਾਂ ਜਿਹੜੀ ਸਾਰੀ ਸਿਲਾਈ ਕੰਪਲੀਟ ਕਰਾਂਗੇ ਪਹਿਲੇ ਵਾਲੀ, ਠੀਕ ਹੈ। ਧਾਗਾ ਵਲਿਆ, ਨੈਕਸਟ ਵਾਲੇ ਦੋ ਸਟਿਚਸ ਲਏ, ਦੋ ਕੁੰਡੇ ਲਏ, ਉਹਨਾਂ ਦੇ ਵਿੱਚੋਂ ਦੀ ਇੱਕ ਵਾਰੀ ਉਣਿਆ, ਧਾਗਾ ਫੇਰ ਵਲਿਆ, ਨੈਕਸਟ ਵਾਲੇ ਦੋ ਕੁੰਡੇ ਲਏ ਤੇ ਫਿਰ ਉਹਨਾਂ ਦੇ ਵਿੱਚੋਂ ਦੀ ਨੈਕਸਟ ਵਾਲੇ ਨਹੀਂ, ਸੇਮ ਵਿੱਚੋਂ, ਸੌਰੀ, ਕਦੀ ਕਦੀ ਬੋਲਦੇ ਹੋਏ, ਜਦੋਂ ਉਣਦੇ ਹੋਈਏ ਬੋਲਦੇ ਹੋਏ ਮਿਸਟੇਕ ਹੋ ਜਾਂਦੀ ਆ। ਫਿਰ ਦੁਬਾਰਾ ਲਿਆ ਤੇ ਆਪਾਂ ਦੋ ਸਟਿਚਸ ਲਵਾਂਗੇ, ਯਾਨੀ ਕਿ ਦੋ ਲੂਪ, ਇੱਕ ਵਾਰੀ ਉਣਿਆ, ਫਿਰ ਧਾਗਾ ਵਲਿਆ, ਫਿਰ ਇੱਕ ਵਾਰੀ ਧਾਗਾ ਲਪੇਟ ਕੇ ਫਿਰ ਦੁਬਾਰਾ ਵਲਣਾ ਹੈ, ਫਿਰ ਦੁਬਾਰਾ ਉਣਨਾ ਹੈ ਕੁੰਡੇ ਨੂੰ। ਪਹਿਲਾਂ ਧਾਗਾ ਲਪੇਟਾਂਗੇ ਆਪਾਂ, ਫਿਰ ਅਗਲੇ ਦੋ ਕੁੰਡੇ ਲਵਾਂਗੇ, ਫਿਰ ਉਣਾਂਗੇ, ਫਿਰ ਧਾਗਾ ਲਪੇਟਾਂਗੇ ਤੇ ਫੇਰ ਉਣਾਂਗੇ। ਧਾਗਾ ਲਪੇਟਾਂਗੇ, ਫਿਰ ਧਾਗਾ ਲਪੇਟਾਂਗੇ, ਫਿਰ ਇੱਕ ਵਾਰੀ ਉਣਿਆ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਉਣ ਦੇਵਾਂਗੇ ਲਾਸਟ ਵਾਲਾ, ਠੀਕ ਹੈ। ਹੁਣ ਆਪਾਂ ਅੱਗੇ ਰੋਂਗ ਸਾਈਡ, ਰੋਂਗ ਸਾਈਡ ਪਹਿਲਾਂ ਆਪਾਂ ਉਤਾਰਾਂਗੇ। ਦੋ ਦਾ ਇੱਕ ਕਰਦੇ ਹੋਏ ਜਾਣਾ। ਹੁਣ ਸਾਰੀ ਸਿਲਾਈ ਜਿਹੜੀ ਆ ਇਹ ਦੋ ਦਾ ਇੱਕ ਕਰਦੇ ਹੋਏ ਜਾਣਾ। ਦੋ ਦਾ ਇੱਕ ਕਰਦੇ ਹੋਏ ਆਪਾਂ ਪੂਰੀ ਸਿਲਾਈ ਉਣ ਲਵਾਂਗੇ। ਇਹ ਉਲਟੀ ਸਾਈਡ ਦੀ ਸਿਲਾਈ ਹੈਗੀ ਆ ਜਿਹੜੀ ਕਿ ਦੋ ਦਾ ਇੱਕ ਕਰਦੇ ਹੋਏ ਜਾਵਾਂਗੇ। ਸਾਰੇ ਆਪਾਂ ਜਿਹੜੇ ਜਿੰਨੇ ਵੀ ਫੰਦੇ ਆ ਦੋ ਦਾ ਇੱਕ ਦੇ ਕਰਦੇ ਹੋਏ ਜਾਣਾ, ਯਾਨੀ ਕਿ ਕੁੰਡੇ ਆ, ਸਟਿਚ ਆ, ਜੋ ਵੀ ਤੁਸੀਂ ਕਹਿੰਦੇ ਹੋ, ਇਹ ਦੋ ਦੇ ਇੱਕ ਕਰਦੇ ਹੋਏ ਜਾਣਾ। ਇਹ ਸਾਰੀ ਸਿਲਾਈ ਇਸ ਤਰ੍ਹਾਂ ਹਰ ਵਾਰ ਇਸ ਤਰ੍ਹਾਂ ਹੀ ਚੜ੍ਹੇਗੀ। ਇਹ ਸਾਰੀ ਸਿਲਾਈ ਇਸ ਤਰ੍ਹਾਂ ਸੇਮ ਜਾਊਗੀ।
ਇਹ ਸਿਲਾਈ ਆਪਾਂ ਕੰਪਲੀਟ ਕਰ ਲਈ ਹੈ ਤੇ ਇਹ ਹੁਣ ਕੁਛ ਫੋਕਸ ਇਸ ਤਰ੍ਹਾਂ ਦਾ ਦਿਖ ਰਿਹਾ ਹੈ। ਠੀਕ ਹੈ, ਹੁਣ ਆਗਾ ਆਪਾਂ ਫਰੰਟ ਸਾਈਡ ਤੇ ਫਿਰ ਨੈਕਸਟ ਸਿਲਾਈ ਤੇ। ਠੀਕ ਹੈ, ਉਹਦੇ ਵਿੱਚ ਆਪਾਂ ਕੀ ਕਰਾਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਚੇਂਜ ਕਰਾਂਗੇ। ਪਹਿਲੇ ਦੋ ਕੁੰਡੇ ਆਪਾਂ ਉਣ ਲਾਂਗੇ। ਠੀਕ ਹੈ, ਫਿਰ ਧਾਗਾ ਸੇਮ ਲਪੇਟਾਂਗੇ, ਅਗਲੇ ਦੋ ਕੁੰਡਿਆਂ ਨੂੰ ਉਣਾਂਗੇ, ਫਿਰ ਧਾਗਾ ਲਪੇਟਾਂਗੇ ਤੇ ਫਿਰ ਅਗਲੇ ਸੇਮ ਕੁੰਡੇ ਵਿੱਚੋਂ ਦੋ ਕੁੰਡਿਆਂ ਦੇ ਵਿੱਚੋਂ ਦੁਬਾਰਾ। ਠੀਕ ਹੈ, ਫਿਰ ਧਾਗਾ ਲਪੇਟਾਂਗੇ, ਦੋ ਕੁੰਡੇ ਲਵਾਂਗੇ। ਯਾਦ ਰੱਖਿਓ, ਇਹ ਜਿਹੜਾ ਵਲੇਟਿਆ ਹੋਇਆ ਇਹ ਨਹੀਂ ਨਿਕਲਣਾ ਚਾਹੀਦਾ। ਜੋ ਜੋ ਵੀ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਦਿਲੋਂ। ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਜ਼ਰੂਰ ਕਰਿਆ ਕਰੋ। ਤੇ ਅੱਗੇ ਨੈਕਸਟ ਸੇਮ ਸਿਲਾਈ ਇਸ ਤਰ੍ਹਾਂ ਹੀ ਜਾਊਗੀ। ਫਿਰ ਆਪਾਂ ਲਪੇਟਾਂਗੇ, ਫਿਰ ਦੋ ਦਾ ਇੱਕ ਕਰਾਂਗੇ, ਯਾਨੀ ਕਿ ਦੋ ਵਾਰੀ ਦੋ ਕੁੰਡਿਆਂ ਨੂੰ ਦੋ ਦੋ ਵਾਰੀ ਬੁਣਾਂਗੇ ਆਪਾਂ। ਫਿਰ ਲਪੇਟਿਆ, ਫਿਰ ਉਣ ਲਿਆ। ਠੀਕ ਹੈ, ਫਿਰ ਇਹਨਾਂ ਨੂੰ ਉਤਾਰ ਦੇਵਾਂਗੇ, ਫਿਰ ਧਾਗਾ ਲਪੇਟਾਂਗੇ, ਫਿਰ ਉਣਾਂਗੇ, ਫਿਰ ਧਾਗਾ ਲਪੇਟਿਆ, ਫਿਰ ਉਣਾਂਗੇ ਤੇ ਫਿਰ ਇਹਨਾਂ ਨੂੰ ਉਤਾਰ ਦੇਵਾਂਗੇ। ਫਿਰ ਧਾਗਾ ਲਪੇਟਿਆ, ਫਿਰ ਅਗਲੇ ਦੋ, ਫਿਰ ਧਾਗਾ ਲਪੇਟਾਂਗੇ, ਫਿਰ ਨੈਕਸਟ ਦੋ ਸਟਿਚਸ, ਫਿਰ ਇਹਨਾਂ ਨੂੰ ਉਤਾਰ ਦੇਵਾਂਗੇ, ਫਿਰ ਧਾਗਾ ਲਪੇਟਾਂਗੇ, ਫਿਰ ਨੈਕਸਟ ਵਾਲੇ, ਫਿਰ ਧਾਗਾ ਲਪੇਟਾਂਗੇ, ਫਿਰ ਸੇਮ ਦੇ ਵਿੱਚੋਂ, ਫਿਰ ਇਹਨੂੰ ਉਤਾਰ ਦੇਵਾਂਗੇ। ਫਿਰ ਧਾਗਾ ਲਪੇਟਿਆ, ਫਿਰ ਅਗਲੇ ਦੋ ਸਟਿਚਸ ਲੈਣੇ ਆ, ਦੋ ਕੁੰਡੇ ਲੈਣੇ ਆ, ਫਿਰ ਧਾਗਾ ਲਪੇਟਿਆ, ਉਹੀ ਸੇਮ ਕੁੰਡਿਆਂ ਵਿੱਚੋਂ ਫਿਰ ਇੱਕ ਵਾਰ ਕੱਢਾਂਗੇ ਤੇ ਫਿਰ ਇਹਨੂੰ ਉਤਾਰ ਦੇਵਾਂਗੇ। ਫਿਰ ਧਾਗਾ ਲਪੇਟਾਂਗੇ, ਫਿਰ ਅਗਲੇ ਦੋ ਸਟਿਚ ਲਵਾਂਗੇ, ਫਿਰ ਧਾਗਾ ਲਪੇਟਾਂਗੇ, ਫਿਰ ਸੇਮ ਸਟਿਚਸ ਦੇ ਵਿੱਚੋਂ ਇੱਕ ਵਾਰੀ ਫੇਰ ਉਣ ਲਵਾਂਗੇ।
ਫਿਰ ਆਪਾਂ ਧਾਗਾ ਲਪੇਟਾਂਗੇ, ਅਗਲੇ ਦੋ ਸਟਿਚਸ ਲਵਾਂਗੇ, ਫਿਰ ਧਾਗਾ ਲਪੇਟਾਂਗੇ, ਅਗਲੇ ਦੋ ਸਟਿਚਸ ਲਵਾਂਗੇ, ਸੇਮ ਸਟਿਚਸ ਦੇ ਵਿੱਚੋਂ ਦੀ ਕੱਢ ਕੇ ਫਿਰ ਧਾਗਾ ਲਪੇਟਾਂਗੇ, ਅਗਲੇ ਦੋ ਸਟਿਚਸ ਲਵਾਂਗੇ, ਫਿਰ ਧਾਗਾ ਲਪੇਟਾਂਗੇ, ਉਹਨਾਂ ਸੇਮ ਦੋ ਸਟਿਚਸ ਦੇ ਵਿੱਚੋਂ ਦੀ ਕੱਢ ਕੇ ਉਹਨਾਂ ਨੂੰ ਉਤਾਰ ਦੇਵਾਂਗੇ। ਠੀਕ ਹੈ, ਫਿਰ ਧਾਗਾ ਲਪੇਟਾਂਗੇ, ਦੋ ਕੁੰਡਿਆਂ ਦੇ ਵਿੱਚੋਂ ਦੀ ਆਪਾਂ ਇੱਕ ਕੁੰਡਾ ਬਣਾਵਾਂਗੇ, ਫਿਰ ਲਪੇਟਾਂਗੇ, ਫਿਰ ਦੋ ਕੁੰਡਿਆਂ ਦੇ ਵਿੱਚੋਂ ਦੀ ਇਹਨੂੰ ਕੱਢ ਦੇਵਾਂਗੇ। ਇਹ ਵਾਲੇ ਕੁੰਡੇ ਆਪਾਂ ਦੋ ਸਿੰਪਲ ਉਣ ਲਵਾਂਗੇ। ਠੀਕ ਹੈ, ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਪਹਿਲਾ ਕੁੰਡਾ ਉਣਾਂਗੇ, ਪਹਿਲਾਂ ਦੋ ਕੁੰਡੇ ਉਣਾਂਗੇ, ਫਿਰ ਆਪਾਂ ਦੋ ਦਾ ਇੱਕ ਕਰਦੇ ਹੋਏ ਜਾਵਾਂਗੇ। ਫਿਰ ਸਾਰੀ ਸਿਲਾਈ ਫਿਰ ਦੋ ਦਾ ਇੱਕ ਕਰਦੇ ਹੋਏ ਜਾਣੀ ਹੈ। ਇਹ ਲਾਸਟ ਵਾਲੇ ਦੋ ਫੇਰ ਉਣ ਲਵਾਂਗੇ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਰਿਹਾ ਹੈ, ਸਟਾਰ ਟਾਈਪ। ਠੀਕ ਹੈ, ਹੁਣ ਆਪਾਂ ਨੈਕਸਟ ਸਿਲਾਈ ਤੇ ਆ ਚੁੱਕੇ ਹਾਂ ਤੇ ਫਿਰ ਫਸਟ ਸਿਲਾਈ ਤੋਂ ਸ਼ੁਰੂ ਕਰਾਂਗੇ।
ਫਸਟ ਰੋ ਤੋਂ ਫਿਰ ਸ਼ੁਰੂ ਹੋ ਜਾਊਗਾ। ਜਿਹੜਾ ਫਸਟ ਰੋ ਦੇ ਵਿੱਚ ਕਰਿਆ ਸੀ, ਇੱਕ ਪਹਿਲਾਂ ਉਤਾਰ ਲੈਣਾ ਹੈ ਆਪਾਂ, ਫਿਰ ਧਾਗਾ ਲਪੇਟਾਂਗੇ। ਧਿਆਨ ਨਾਲ ਦੇਖ ਲਿਓ ਵੀਡੀਓ ਨੂੰ ਇੱਕ ਵਾਰੀ, ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਿੰਦੀ ਹਾਂ। ਦੋ ਲੂਪ ਲੈਣੀਆਂ, ਉਹਨਾਂ ਵਿੱਚੋਂ ਇੱਕ ਵਾਰੀ ਕੱਢਿਆ, ਫਿਰ ਧਾਗਾ ਲਪੇਟਿਆ, ਫਿਰ ਦੋ ਲੂਪ ਲਈਆਂ, ਉਹ ਸੇਮ ਦੋ ਦੋ ਲੂਪ ਦੇ ਵਿੱਚੋਂ ਫੇਰ ਬੁਣ ਲਿਆ, ਠੀਕ ਹੈ। ਫਿਰ ਧਾਗਾ ਲਪੇਟਿਆ, ਅਗਲੀਆਂ ਦੋ ਲੂਪ ਲਈਆਂ, ਇੱਕ ਵਾਰੀ ਉਣਿਆ, ਇੱਕ ਵਾਰੀ ਉਣਿਆ, ਧਾਗਾ ਲਪੇਟਿਆ, ਸੇਮ ਦੇ ਵਿੱਚੋਂ ਇੱਕ ਵਾਰੀ ਫੇਰ ਉਣਨਾ। ਫਿਰ ਧਾਗਾ ਲਪੇਟਾਂਗੇ, ਇਹ ਦੋ ਲੂਪ ਲੈਣੀਆਂ, ਇੱਕ, ਇੱਕ ਆ ਦੋ, ਦੋ ਧਾਗਾ ਲਪੇਟਾਂਗੇ, ਸੇਮ ਦੇ ਵਿੱਚੋਂ ਫੇਰ ਉਣਾਂਗੇ, ਫੇਰ ਧਾਗਾ ਲਪੇਟਾਂਗੇ, ਫਿਰ ਦੋ ਲੂਪ ਲਵਾਂਗੇ, ਇੱਕ ਵਾਰੀ ਉਣਿਆ, ਧਾਗਾ ਲਪੇਟਿਆ, ਦੋ ਵਾਰੀ ਉਣ ਲਿਆ, ਠੀਕ ਹੈ। ਫਿਰ ਇਹਨਾਂ ਨੂੰ ਉਤਾਰ ਦੇਵਾਂਗੇ। ਇਹ ਵੀ ਸਿਲਾਈ ਸੇਮ ਉਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ, ਬਸ ਇਹੀ ਦੋ ਦੋ ਦੇ ਮਲਟੀਪਲ 'ਚ ਜਾਈ ਜਾਣਾ ਵਾ ਤੇ ਧਾਗਾ ਲਪੇਟਣਾ ਨਹੀਂ ਭੁੱਲਣਾ। ਬਹੁਤ ਈਜ਼ੀ ਡਿਜ਼ਾਈਨ ਆ, ਤੁਸੀਂ ਆਪਣਾ ਸਟਾਲ, ਮਫਰਲ ਕੁਛ ਵੀ ਬਣਾ ਸਕਦੇ ਜੇ, ਬਲੈਂਕਟ ਵਗੈਰਾ। ਅਦਰਵਾਈਜ਼ ਤੁਸੀਂ ਅਗਰ ਚਾਹੋ ਤਾਂ ਕਾਰਡੀਗਨ 'ਤੇ ਵੀ ਪਾ ਸਕਦੇ ਜੇ ਇਸ ਨੂੰ। ਮੈਂ ਥੋੜ੍ਹੀ ਜਿਹੀ ਬਣਾ ਲਵਾਂ ਤੇ ਫਿਰ ਤੁਹਾਨੂੰ ਇੱਕ ਵਾਰੀ ਇਹ ਡਿਜ਼ਾਈਨ ਇੰਨਾ ਦੱਸ ਦਿੰਦੀ ਹਾਂ। ਦੋ ਸਿਲਾਈਆਂ ਫਿਰ ਦੁਬਾਰਾ ਤੋਂ, ਇੱਕ ਵਾਰੀ ਉਣਿਆ, ਧਾਗਾ ਲਪੇਟਣਾ, ਫਿਰ ਦੋ ਲੂਪ ਦੇ ਵਿੱਚੋਂ ਉਣਨਾ, ਫਿਰ ਧਾਗਾ ਲਪੇਟਣਾ, ਫਿਰ ਦੋ ਲੂਪ ਦੇ ਵਿੱਚੋਂ ਦੀ ਉਣਨਾ, ਦੋ ਕੁੰਡਿਆਂ ਦੇ ਵਿੱਚੋਂ ਦੀ ਉਣਨਾ ਤੇ ਫਿਰ ਇਹਨੂੰ ਉਤਾਰ ਦੇਣਾ। ਧਾਗਾ ਲਪੇਟਣਾ, ਫਿਰ ਅਗਲੇ ਦੋ ਨੈਕਸਟ ਜਿਹੜੇ ਦੋ ਕੁੰਡੇ ਆ ਉਹਨਾਂ ਦੇ ਵਿੱਚੋਂ ਦੀ ਉਣਨਾ ਹੈ, ਧਾਗਾ ਲਪੇਟਣਾ ਹੈ, ਸੇਮ ਦੋ ਕੁੰਡਿਆਂ ਦੇ ਵਿੱਚੋਂ ਦੀ ਉਣ ਕੇ ਫਿਰ ਉਹਨਾਂ ਨੂੰ ਉਤਾਰ ਦੇਣਾ, ਫਿਰ ਧਾਗਾ ਲਪੇਟਣਾ ਹੈ, ਦੋ ਇੱਕ ਵਾਰ ਉਣਿਆ, ਫਿਰ ਧਾਗਾ ਲਪੇਟਿਆ, ਫਿਰ ਦੋ ਵਾਰੀ ਉਣਿਆ ਤੇ ਫਿਰ ਇਹਨਾਂ ਨੂੰ ਉਤਾਰ ਦਿੱਤਾ। ਫਿਰ ਧਾਗਾ ਲਪੇਟਿਆ, ਇੱਕ ਵਾਰੀ ਉਣਿਆ, ਫਿਰ ਧਾਗਾ ਲਪੇਟਿਆ, ਸੌਰੀ ਮੈਂ ਉਤਾਰ ਦਿੱਤੇ ਲੱਗਦਾ, ਫਿਰ ਦੂਸਰੀ ਵਾਰ ਉਣ ਕੇ ਫਿਰ ਉਤਾਰਨੇ ਆ। ਧਾਗਾ ਲਪੇਟਿਆ, ਇੱਕ ਵਾਰੀ ਉਣਿਆ, ਧਾਗਾ ਲਪੇਟਿਆ, ਫਿਰ ਦੂਸਰੀ ਵਾਰ ਉਣਿਆ। ਇਸੇ ਤਰ੍ਹਾਂ ਇਹ ਸਾਰੀ ਸਿਲਾਈ ਜਿਹੜੀ ਆ ਕੰਪਲੀਟ ਕਰ ਦਿੰਦੇ ਆ ਆਪਾਂ ਅੱਗੇ। ਤੁਸੀਂ ਧਿਆਨ ਨਾਲ ਵੇਖਦੇ ਰਹੋ, ਮੈਂ ਤੁਹਾਨੂੰ ਬਹੁਤ ਡਿਟੇਲ ਦੇ ਵਿੱਚ ਦੱਸ ਰਹੀ ਹਾਂ। ਧਾਗਾ ਲਪੇਟਿਆ, ਇੱਕ ਵਾਰੀ ਉਣਿਆ, ਫਿਰ ਧਾਗਾ ਲਪੇਟਾਂਗੇ ਆਪਾਂ, ਫਿਰ ਦੂਸਰੀ ਵਾਰੀ ਉਣ ਕੇ ਫਿਰ ਉਹ ਦੋ ਕੁੰਡੇ ਜਿਹੜੇ ਉਤਾਰ ਦੇਣੇ। ਫਿਰ ਧਾਗਾ ਲਪੇਟਿਆ, ਇੱਕ ਵਾਰੀ ਉਣਿਆ, ਫਿਰ ਧਾਗਾ ਲਪੇਟਾਂਗੇ ਆਪਾਂ, ਫਿਰ ਦੂਸਰੀ ਵਾਰੀ ਉਣਿਆ, ਫਿਰ ਇਹਨਾਂ ਨੂੰ ਉਤਾਰ ਦੇਵਾਂਗੇ। ਫਿਰ ਧਾਗਾ ਲਪੇਟਾਂਗੇ, ਧਾਗਾ ਲਪੇਟਿਆ, ਫਿਰ ਇਹਨੂੰ ਤੇ ਫਿਰ ਆਪਾਂ ਲਾਸਟ ਵਾਲਾ ਇੱਦਾਂ ਹੀ ਉਣ ਲਾਂਗੇ, ਠੀਕ ਹੈ। ਨੈਕਸਟ ਆ ਗਏ ਆਪਾਂ ਉਲਟੀ ਸਾਈਡ, ਪਹਿਲਾ ਉਤਾਰਾਂਗੇ, ਨੈਕਸਟ ਸੇਮ ਉਸ ਤਰ੍ਹਾਂ ਹੀ ਦੋ ਦਾ ਇੱਕ ਕਰਦੇ ਹੋਏ ਆਪਾਂ ਤੁਰੇ ਜਾਣਾ।
ਇਹ ਆਪਣਾ ਕੁਛ ਇਸ ਤਰ੍ਹਾਂ ਦਾ ਬਣ ਕੇ ਡਿਜ਼ਾਈਨ ਜਿਹੜਾ ਵਾ ਉਹ ਰੈਡੀ ਹੋ ਗਿਆ ਹੈ, ਜਿਹੜਾ ਕਿ ਬਹੁਤ ਸੋਹਣਾ ਲੱਗ ਰਿਹਾ ਹੈ। ਤੁਸੀਂ ਵੀ ਆਪਣੇ ਕਾਰਡੀਗਨ, ਸਵੈਟਰ ਵਗੈਰਾ ਕਿਸੇ ਤੇ ਵੀ ਪਾ ਸਕਦੇ ਜੇ। ਮੇਰੀ ਬਲੈਂਕਟ ਬਹੁਤ ਸੋਹਣੀ ਬਣੇਗੀ ਬੱਚੇ ਤੇ ਦੇਣ ਵਾਲੀ, ਨਿਊਬੋਰਨ ਬੇਬੀ ਤੇ। ਤੇ ਮਫਲਰ, ਸਟੋਲ ਕੁਛ ਵੀ ਬਣਾ ਸਕਦੇ, ਬਹੁਤ ਈਜੀ ਡਿਜ਼ਾਈਨ ਆ। Thank you for watching. Channel ਨੂੰ ਸਬਸਕ੍ਰਾਈਬ ਕਰਦੇ ਜਾਣਾ।